ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Punjabi cook style Canadian ਵਿੱਚ। ਅੱਜ ਆਪਾਂ ਬਣਾਵਾਂਗੇ ਜ਼ੁਕਿਨੀ ਦੀ ਦੁੱਧ ਵਾਲੀ ਸਬਜ਼ੀ। ਉਹਦੇ ਲਈ ਆਪਾਂ ਜ਼ੁਕਿਨੀ ਬਰੀਕ ਬਰੀਕ ਕੱਟ ਕੇ ਰੱਖ ਲਈ ਹੈ ਤੇ ਪਿਆਜ਼, ਅਦਰਕ, ਲਸਣ, ਹਰੀਆਂ ਮਿਰਚਾਂ, ਸਪਰਿੰਗ ਓਨੀਅਨ ਇਹ ਆਪਾਂ ਮੋਟਾ ਕੱਟ ਲਿਆ ਹੈ। ਇਸ ਨੂੰ ਆਪਾਂ ਚੌਪਰ ਵਿੱਚ ਗ੍ਰਾਈਂਡ ਕਰ ਲਵਾਂਗੇ ਅਤੇ ਆਪਾਂ ਸਬਜ਼ੀ ਦੀ ਤਿਆਰੀ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਪੈਨ ਵਿੱਚ ਇੱਕ ਵੱਡਾ ਚਮਚ ਦੇਸੀ ਘਿਓ ਦਾ ਪਾਵਾਂਗੇ। ਦੁੱਧ ਵਾਲੀ ਸਬਜ਼ੀ ਕਰਕੇ ਆਪਾਂ ਦੇਸੀ ਘਿਓ ਵਿੱਚ ਬਣਾਵਾਂਗੇ। ਦੇਸੀ ਘਿਓ ਮੈਲਟ ਹੋਣ ਤੋਂ ਬਾਅਦ ਜੀਰਾ ਅਤੇ ਸਾਬਤ ਧਨੀਆ ਆਪਾਂ ਇਸ ਵਿੱਚ ਭੁੰਨ ਲੈਣਾ ਹੈ। ਹੁਣ ਆਪਾਂ ਇੱਥੇ ਪਿਆਜ਼, ਅਦਰਕ, ਲਸਣ, ਹਰੀਆਂ ਮਿਰਚਾਂ, ਸਪਰਿੰਗ ਆਨੀਅਨ ਦਾ ਪੇਸਟ ਪਾ ਲਵਾਂਗੇ ਤੇ ਸੁਨਹਿਰੀ ਹੋਣ ਤੱਕ ਆਪਾਂ ਇਸ ਨੂੰ ਹਿਲਾਉਂਦੇ ਹੋਏ ਭੁੰਨਣਾ ਹੈ, ਤੜਕੇ ਨੂੰ ਫਰਾਈ ਕਰਨਾ ਹੈ। ਹੁਣ ਆਪਾਂ ਇਸ ਵਿੱਚ ਕਾਲੀ ਮਿਰਚ, ਹਲਦੀ, ਨਮਕ ਪਾ ਲਵਾਂਗੇ ਅਤੇ 1-2 ਮਿੰਟ ਲਈ ਆਪਾਂ ਮਸਾਲਿਆਂ ਨੂੰ ਵੀ ਭੁੰਨ ਲਵਾਂਗੇ। ਮਸਾਲੇ ਪਾਉਣ ਤੋਂ ਬਾਅਦ ਆਪਾਂ ਨੂੰ ਹਿਲਾਉਂਦੇ ਰਹਿਣਾ ਚਾਹੀਦਾ ਹੈ ਤਾਂ ਜੋ ਮਸਾਲੇ ਸੜ ਨਾ ਜਾਣ ਤੇ ਆਪਾਂ ਇਹਨਾਂ ਨੂੰ 1 ਮਿੰਟ ਲਈ ਇਸੇ ਤਰ੍ਹਾਂ ਹਿਲਾਉਂਦੇ ਹੋਏ ਹੀ ਆਪਾਂ ਮਸਾਲੇ ਨੂੰ ਭੁੰਨਣਾ ਹੈ ਤੇ ਫਿਰ ਆਪਾਂ ਇਸ ਵਿੱਚ ਜ਼ੁਕਿਨੀ ਵੀ ਪਾ ਦੇਵਾਂਗੇ ਤਾਂ ਜੋ ਉਸ ਉੱਪਰ ਮਸਾਲਾ ਕੋਟ ਹੋ ਸਕੇ। ਹੁਣ ਆਪਾਂ ਇਸ ਵਿੱਚ ਅੱਧੀ ਕੌਲੀ ਪਾਣੀ ਦੀ ਪਾ ਕੇ ਇਸ ਨੂੰ ਆਪਾਂ ਪੱਕਣ ਲਈ ਰੱਖ ਦੇਵਾਂਗੇ ਤਾਂ ਜੋ ਆਪਣੀ ਸਬਜ਼ੀ ਥੋੜ੍ਹੀ ਸੌਫਟ ਹੋ ਜਾਵੇ, ਪੱਕ ਜਾਵੇ ਅਤੇ ਫਿਰ ਆਪਾਂ ਇਸ ਵਿੱਚ ਦੁੱਧ ਐਡ ਕਰਾਂਗੇ ਤੇ ਇਸ ਨੂੰ ਢੱਕ ਕੇ ਪੱਕਣ ਲਈ ਛੱਡ ਦੇਵਾਂਗੇ। ਸਬਜ਼ੀ ਆਪਣੀ ਕਾਫੀ ਹੱਦ ਤੱਕ ਪੱਕ ਚੁੱਕੀ ਹੈ, ਬਿਲਕੁਲ ਸੌਫਟ ਹੋ ਗਈ ਹੈ। ਹੁਣ ਆਪਾਂ ਦੁੱਧ ਐਡ ਕਰਾਂਗੇ ਤੇ ਆਪਾਂ ਇੱਥੇ ਅੱਧਾ ਲੀਟਰ ਤੋਂ ਜ਼ਿਆਦਾ ਹੀ ਥੋੜ੍ਹਾ ਦੁੱਧ ਪਾ ਲਵਾਂਗੇ ਤੇ ਹੁਣ ਇਸ ਨੂੰ ਆਪਾਂ ਚੰਗੀ ਤਰ੍ਹਾਂ ਨਾਲ ਮਿਕਸ ਕਰਕੇ ਤੇ ਫਿਰ ਆਪਾਂ ਇਸ ਨੂੰ ਹਿਲਾਉਂਦੇ ਹੋਏ ਪਕਾਉਣਾ ਹੈ। ਜੇਕਰ ਆਪਾਂ ਨਹੀਂ ਹਿਲਾਵਾਂਗੇ ਤਾਂ ਆਪਣਾ ਦੁੱਧ ਫਟ ਜਾਵੇਗਾ, ਇਸ ਲਈ ਆਪਾਂ ਇਸ ਨੂੰ ਓਨਾ ਟਾਈਮ ਹਿਲਾਉਂਦੇ ਰਹਿਣਾ ਹੈ ਜਦੋਂ ਤੱਕ ਇਸ ਵਿੱਚ ਇੱਕ ਉਬਾਲ ਨਹੀਂ ਆ ਜਾਂਦਾ।
ਹੁਣ ਆਪਾਂ ਸਬਜ਼ੀ ਨੂੰ ਦੁੱਧ ਵਿੱਚ ਥੋੜ੍ਹਾ ਟਾਈਮ ਪਕਾਉਂਦੇ ਰਹਿਣਾ ਹੈ ਤਾਂ ਜੋ ਜ਼ੁਕਿਨੀ ਅਤੇ ਦੁੱਧ ਇੱਕ ਦੂਜੇ ਵਿੱਚ ਘੁਲ ਮਿਲ ਜਾਣ, ਮਤਲਬ ਸਬਜ਼ੀ ਚੰਗੀ ਤਰ੍ਹਾਂ ਦੁੱਧ ਵਿੱਚ ਪੱਕ ਜਾਵੇ ਅਤੇ ਇਹ ਸਬਜ਼ੀ ਬਿਲਕੁਲ ਆਪਣੀ ਦੇਸੀ ਤੋਰੀਆਂ ਵਾਂਗ ਹੀ ਬਣ ਜਾਂਦੀ ਹੈ। ਜੇ ਆਪਾਂ ਚਾਹੀਏ ਤਾਂ ਇਹਨੂੰ ਸੁੱਕੀ ਵੀ ਬਣਾ ਸਕਦੇ ਹਾਂ, ਉਹ ਆਪਣੀ ਪੇਠੇ ਵਾਂਗ ਬਣਦੀ ਹੈ, ਪਰ ਆਪਾਂ ਇੱਥੇ ਦੁੱਧ ਵਾਲੀ ਬਣਾ ਰਹੇ ਹਾਂ, ਇਹ ਜ਼ਿਆਦਾ ਸਵਾਦ ਲੱਗਦੀ ਹੈ ਇਸ ਤਰ੍ਹਾਂ। ਤੇ ਇੱਥੇ ਆਪਣੀ ਸਬਜ਼ੀ ਪੱਕ ਕੇ ਬਿਲਕੁਲ ਤਿਆਰ ਹੈ। ਫਲੇਮ ਆਪਾਂ ਆਫ ਕਰ ਦੇਵਾਂਗੇ ਅਤੇ ਨਾਲ ਹੀ ਆਪਾਂ ਹਰਾ ਧਨੀਆ ਪਾ ਦੇਵਾਂਗੇ। ਹਰਾ ਧਨੀਆ ਪਾਉਣ ਤੋਂ ਬਾਅਦ ਸਬਜ਼ੀ ਸਰਵਿੰਗ ਲਈ ਰੈਡੀ ਹੈ। ਤੁਸੀਂ ਇਸ ਨੂੰ ਕਿਸੇ ਵੀ ਚੀਜ਼ ਨਾਲ, ਰੋਟੀ, ਪਰਾਠਾ, ਸਬਜ਼ੀ, ਚਾਵਲ ਨਾਲ, ਕਿਸੇ ਵੀ ਚੀਜ਼ ਨਾਲ ਖਾ ਸਕਦੇ ਹੋ, ਜਿੱਦਾਂ ਤੁਹਾਨੂੰ ਪਸੰਦ ਹੈ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਸ਼ੇਅਰ ਕਰਨਾ, ਲਾਈਕ ਕਰਨਾ ਤੇ ਕਮੈਂਟਸ ਕਰਕੇ ਦੱਸਣਾ ਕਿ ਤੁਹਾਨੂੰ ਜ਼ੁਕਿਨੀ ਦੀ ਸਬਜ਼ੀ ਦੁੱਧ ਵਾਲੀ ਕਿਸ ਤਰ੍ਹਾਂ ਲੱਗੀ। ਤੇ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਨਾਲ। ਧੰਨਵਾਦ, ਸਤਿ ਸ਼੍ਰੀ ਅਕਾਲ।